ਦੇਸ਼ਲੇ ਅਸਿਆ ਦੌਰਾਨ ਚੱਲ ਰਹੇ ਕਟਨਾ ਕੰਮ ਵਿੱਚ ਬਹੁਤ ਕੁਝ ਆਨਕਿਆਸਿਆ ਅਤੇ ਅਨਚਿਤ ਵਿਆਪਰਿਆ ਹੈ ਆਪਣੇ ਸੇਵਾ ਦੌਰਾਨ ਬਸ ਨੇ ਬੰਦਕ ਪਰੰਪਰਾਵਾਂ ਤੇ ਰਹਿਤ ਮਰਿਆਦਾ ਉੱਤੇ ਪਹਿਰੇਦਾਰੀ ਕਰਦੇ ਆ ਸੇਵਾ ਨਿਭਾਉਣ ਦੀ ਹੱਸੰਭਵ ਕੋਸ਼ਿਸ਼ ਕੀਤੀ ਹੈ ਬੰਦਕ ਸੰਸਥਾਵਾਂ ਤੇ ਬਾਬਾ ਬੁੱਢਾ ਜੀ ਵੀ ਮਹਾਤ ਪਦਵੀ ਨੂੰ ਉੱਥੇ ਸਪਹਚਾਉਣ ਦਾ ਦਵਾਸ ਦਾ ਕਰੇ ਸੁਪਨੇ ਵਿੱਚ ਵੀ ਕਰਾਤਾ ਯਾ ਸੁਪਨੇ ਵਿੱਚ ਵੀ ਕਦੇ ਸੋਚ ਨਹੀਂ ਸਕਦਾ ਦਾਸ ਵਿਸ਼ਵ ਭਰ ਦੀਆਂ ਸਮੂ ਸੰਕਤਾਂ ਦਾ ਦਿਲੋਂ ਜਿਹੜੇ ਹੈ ਜਿਨ੍ਹਾਂ ਨੇ ਮੌਜੂਦਾ ਸਥਿਤੀ ਪ੍ਰਤੀਿਕਲਪ ਤੋਂ ਆਪਣੇ ਪਿਆਰ ਅਤੇ ਚਿੰਤਾਵਾਂ ਵਿੱਚ ਪੜਤਾਇਆ ਹੈ ਦਾਸ ਨੇ ਸਤਿਕਾਰ ਦੀਆਂ ਭਾਵਨਾਵਾਂ ਦੀ ਗੱਲ ਅਤੇ ਸਤਿਕਾਰ ਕਰਦੇਆਂ ਇੱਥੇ ਗਏ ਕੇਸ ਨੂੰ ਵਾਪਸ ਜਾਂਦਾ ਨਿਰਣਾ ਕੀਤਾ ਹੈ ਸਿੱਖ ਪੰਥ ਦੀਆਂ ਇਹਨਾਂ ਮਹਾਰ ਪਦਵੀਆਂ ਦੇ ਮਾਣ ਅਤੇ ਸਤਿਕਾਰ ਨੂੰ ਕਿਵੇਂ ਕਾਇਮ ਰੱਖਣਾ ਹੈ ਇਹ ਪੰਥ ਦੀ ਜ਼ਿੰਮੇਵਾਰੀ ਹੈ ਸਮੁੱਚੇ ਖਾਲਸਾ ਪੰਥ ਨੂੰ ਇਸ ਬਾਰੇ ਚੇਤਨ ਤੇ ਸੁਚੇਤ ਹੋਣ ਦੀ ਲੋੜ ਹੈ ਬਹੁਤ ਕੁਝ ਆਰਖਿਆਸਿਆ ਅਤੇ ਅਣਚਿਤ ਵਿਵਹਾਰਿਆ ਹੈ ਆਪਣੀ ਸੇਵਾ ਦੌਰਾਨ ਦਾਸ ਨੇ ਪੰਥਕ ਪਰੰਪਰਾਵਾਂ ਤੇ ਰਹਿਤ ਮਰਿਆਦਾ ਉਤੇ ਪਹਿਰੇਦਾਰੀ ਕਰਦੇ ਆ ਸੇਵਾ ਨਿਭਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਹੈ ਪੰਥਕ ਸੰਸਥਾਵਾਂ ਤੇ ਬਾਬਾ ਬੁੱਢਾ ਜੀ ਦੀ ਮਹਾਨ ਪਦਵੀ ਨੂੰ ਉੱਠੇ ਇਸ ਪਰਚੌਣ ਦਾ ਦਾਸ ਦਾ ਕਰੇ ਸੁਪਨੇ ਵਿੱਚ ਵੀ ਰਾਤਾ ਜਾਂ ਸੁਪਨੇ ਵਿੱਚ ਵੀ ਕਰੇ ਸੋਚ ਨਹੀਂ ਸਕਦਾ ਦਾਸ विश्व ਭਰ ਦੀਆਂ ਸਮੂਹ ਸੰਖਤਾ ਦਾ ਦਿਲੋਂ ਜਿਹੜੇ ਹੈ ਜਿਨ੍ਹਾਂ ਨੇ ਮੌਜੂਦਾ ਸਥਿਤੀ ਪ੍ਰਤੀਿਕਲਪ ਤੋਂ ਆਪਣੇ ਪਿਆਰ ਅਤੇ ਚਿੰਤਾਵਾਂ ਨੇ ਪ੍ਰਕਾਯਾ ਹੈ ਦਾਸ ਨੇ ਸਤਿਕਾਰ ਦੀਆਂ ਭਾਵਨਾਵਾਂ ਦੇ ਗਦਰ ਅਤੇ ਸਤਿਕਾਰ ਕਰਦਿਆਂ ਇੱਥੇ ਗਏ ਕੇਸ ਨੂੰ ਵਾਪਸ ਕਰਨ ਦਾ ਨਿਰਣਾ ਕੀਤਾ ਹੈ ਸਿੱਖ ਪੰਥ ਦੀਆਂ ਅਮਹਾਰ ਪਦਵੀਆਂ ਦੇ ਮਾਨ ਅਤੇ ਸਤਿਕਾਰ ਨੂੰ ਕਿਵੇਂ ਕਾਇਮ ਰੱਖਣਾ ਹੈ ਇਹ ਪੰਥ ਦੀ ਜ਼ਿੰਮੇਵਾਰੀ ਹੈ ਸਮੁੱਚੇ ਖਾਲਸਾ ਪੰਥ ਨੂੰ ਇਸ ਬਾਰੇ ਚੇਤਨ ਤੇ ਸੁਚੇਤ ਹੋਣ ਦੀ ਲੋੜ ਹੈ ਪਿਛਲੇ ਅਸੇ ਦੌਰਾਨ ਚੱਲ ਰਹੇ ਕਟਨਾਕਰਮ ਵਿੱਚ ਬਹੁਤ ਕੁਝ ਅਨਕਿਆਸਿਆ ਅਤੇ ਅਨਚਿਤ ਵਿਵਹਾਰਿਆ ਹੈ ਆਪਣੇ ਸੇਵਾ ਦੌਰਾਨ ਦਾਸ ਨੇ ਪੰਥਕ ਪਰੰਪਰਾਵਾਂ ਤੇ ਰਹਿਤ ਮਰਿਆਦਾ ਉੱਤੇ ਪਹਿਰੇਦਾਰੀ ਕਰਦੇ ਆ ਸੇਵਾ ਨਿਭਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਹੈ ਪੰਥਕ ਸੰਸਥਾਵਾਂ ਤੇ ਬਾਬਾ ਬੁੱਢਾ ਜੀ ਦੀ ਮਹਾਨ ਪਦਵੀ ਨੂੰ ਉੱਠੇ ਇਸ ਪਹੁੰਚਾਉਣ ਦਾ ਦਾਸ ਦਾ ਕਦੇ ਸੁਪਨੇ ਵਿੱਚ ਵੀ ਘਰਾਤਾ ਜਾਂ ਸੁਪਨੇ ਵਿੱਚ ਵੀ ਕਦੇ ਸੋਚ ਨਹੀਂ ਸਕਦਾ ਦਾਸ ਵਿਸ਼ਵ ਭਰ ਦੀਆਂ ਸਮੂਹ ਸੰਗਤਾਂ ਦਾ ਦਿਲੋਂ ਰਿਹੇ ਹੈ ਜੇ ਤਾਂ ਡਾਇਟ ਮੌਜੂਦਾ ਸਥਿਤੀ ਪ੍ਰਤੀ ਵਿਕਲਪ ਨੂੰ ਆਪਣੇ ਪਿਆਰ ਅਤੇ ਚਿੰਤਾਵਾਂ ਵਿੱਚ ਪੜਤਾਇਆ ਹੈ। ਸਾਸ ਨੇ ਸਤਿਕਾਰ ਦੀਆਂ ਭਾਵਨਾਵਾਂ ਦੀ ਗਦਰ ਅਤੇ ਸਤਿਕਾਰ ਕਰਦਿਆਂ ਇੱਥੇ ਗਏ ਕੇਸ ਨੂੰ ਵਾਪਸ ਜਾਂਦਾ ਨਿਰਣਾ ਕੀਤਾ ਹੈ। ਸਿੱਖ ਪੰਥ ਦੀਆਂ ਇਹਨਾਂ ਮਹਾਰ ਪਦਵੀਆਂ ਦੇ ਮਾਣ ਅਤੇ ਸਤਿਕਾਰ ਨੂੰ ਕਿਵੇਂ ਕਾਇਮ ਰੱਖਣਾ ਹੈ ਇਹ ਪੰਥ ਦੀ ਜ਼ਿੰਮੇਵਾਰੀ ਹੈ। ਸਮੁੱਚੇ ਖਾਲਸਾ ਪੰਥ ਨੂੰ ਇਸ ਬਾਰੇ ਚੇਤਨ ਤੇ ਸੁਚੇਤ ਹੋਣ ਦੀ ਲੋੜ ਹੈ। ਬਹੁਤ ਕੁਝ ਅਣਕਿਆਸਿਆ ਅਤੇ ਅਣਚਿਤ ਵਿਆਪ ਰਿਆ ਹੈ ਆਪਣੇ ਸੇਵਾ ਦੌਰਾਨ ਦਾਸ ਨੇ ਪੰਥਕ ਪਰੰਪਰਾਵਾਂ ਤੇ ਰਹਿਤ ਮਰਿਆਦਾ ਉਤੇ ਪਹਿਰੇਦਾਰੀ ਕਰਦੇ ਆ ਸੇਵਾ ਨਿਭਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਹੈ ਪੰਥਕ ਸੰਸਥਾਵਾਂ ਤੇ ਬਾਬਾ ਬੁੱਢਾ ਜੀ ਦੀ ਮਹਾਨ ਪਦਵੀ ਨੂੰ ਉੱਥੇ ਸਪੰਚਾਉਣ ਦਾ ਦਾਸ ਦਾ ਕਦੇ ਸੁਪਨੇ ਵਿੱਚ ਵੀ ਰਾਤਾ ਜਾਂ ਸੁਪਨੇ ਵਿੱਚ ਵੀ ਕਦੇ ਸੋਚ ਨਹੀਂ ਸਕਦਾ ਦਾਸ ਵਿਸ਼ਵ ਭਰ ਦੀਆਂ ਸਮੂਹ ਸੰਗਤਾਂ ਦਾ ਦਿਲੋਂ ਜਿਹੜੀ ਹੈ ਜਿਨ੍ਹਾਂ ਨੇ ਮੌਜੂਦਾ ਸਥਿਤੀ ਪ੍ਰਤੀ ਇਕਾਉ ਤੋਂ ਆਪਣੇ ਪਿਆਰ ਅਤੇ ਚਿੰਤਾਵਾ ਨਾਲ ਪ੍ਰਤੀਾਇਆ ਹੈ ਦਾਸ ਨੇ ਸਤਿਕਾਰ ਦੀਆਂ ਭਾਵਨਾਵਾਂ ਦੇ ਗਦਰ ਅਤੇ ਸਤਿਕਾਰ ਕਰਦੇ ਹਾਂ ਇੱਥੇ ਗਏ ਕੇਸ ਨੂੰ ਵਾਪਸ ਜਾਂਦਾ ਨਿਕਾ ਕੀਤਾ ਹੈ ਸਿੱਖ ਪੰਥ ਦੀਆਂ ਇਹਨਾਂ ਮਹਾਰ ਪਦਵੀਆਂ ਦੇ ਮਾਣ ਅਤੇ ਸਤਿਕਾਰ ਨੂੰ ਕਿਵੇਂ ਕਾਇਮ ਰੱਖਣਾ ਹੈ ਇਹ ਪੰਥ ਦੀ ਜ਼ਿੰਮੇਵਾਰੀ ਹੈ ਸਮੁੱਚੇ ਖਾਲਸਾ ਪੰਥ ਨੂੰ ਇਸ ਬਾਰੇ ਚੇਤਨ ਤੇ ਸੁਚੇਤ ਹੋਣ ਦੀ ਲੋੜ ਹੈ